ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਹੋਰ ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਅੱਜ ਗੱਲ ਕਰਨ ਲੱਗਿਆ ਜੀ ਨੈਕਸਟ ਵੀਡੀਓ ਦੇ ਵਿੱਚ ਇੱਕ ਐਸੀ ਚੀਜ਼ ਦੀ ਜਿਹਨੂੰ ਮੈਂ ਕਬੂਤਰ ਕਬੂਤਰਾਂ ਵਾਸਤੇ ਇੱਕ ਤਰ੍ਹਾਂ ਦਾ ਰਾਮਬਾਣ ਕਹਿੰਦਾ, ਠੀਕ ਹੈ ਜੀ। ਕਿਉਂਕਿ ਜਦੋਂ ਦਾ ਮੈਨੂੰ ਉਸ ਚੀਜ਼ ਬਾਰੇ ਵੀਰੋ ਨੌਲੇਜ ਹੋਈ ਹੈ ਨਾ, ਤੇ ਮੈਨੂੰ ਪਰਸਨਲੀ ਤੌਰ ਤੇ ਇੰਨਾ ਫਾਇਦਾ ਲੱਗਾ ਉਹ ਕਬੂਤਰਾਂ ਵਾਸਤੇ ਵੀ ਮੈਂ ਦੋ ਹਜ਼ਾਰ ਅਠਾਰਾਂ ਦੀ ਉਹ ਚੀਜ਼ ਵਰਤਣਾ ਪਿਆ, ਤੇ ਅਠਾਰਾਂ ਦੀ ਚੀਜ਼ ਵਰਤਦਾ ਹੋਇਆ ਅੱਜ ਵੇਲੋ ਦੋ ਹਜ਼ਾਰ ਪੱਚੀ ਆ ਗਈ ਆ, ਤੇ ਮੈਂ ਉੱਨੀ ਜਾਂ ਵੀਹ ਤੋਂ ਬਾਅਦ ਕਬੂਤਰਾਂ ਨੂੰ ਵੈਕਸੀਨ ਨਹੀਂ ਕੀਤੀ ਹੈਗੀ, ਠੀਕ ਹੈ ਜੀ। ਨਾ ਹੀ ਬਾਬੇ ਨਾਨਕ ਦੀ ਇੰਨੀ ਮਿਹਰ ਰਹੀ ਹੈ ਵੀ ਜ਼ਰੂਰਤ ਵੀ ਨਹੀਂ ਪਈ ਤੇ ਨਾ ਹੀ ਮੈਂ ਕੀਤੀ। ਨਹੀਂ ਤੇ ਮੈਂ ਹਰ ਛੇ ਮਹੀਨੇ ਬਾਅਦ ਕਬੂਤਰਾਂ ਨੂੰ ਵੈਕਸੀਨ ਕਰਨਾ ਹੁੰਦਾ ਸਾਂ, ਠੀਕ ਹੈ ਜੀ। ਆਰ ਟੂ ਬੀ the vaccine ਲਾਉਂਦਾ ਹਾਂ, ਛੇ ਮਹੀਨਿਆਂ ਬਾਅਦ ਰਿਪੀਟ ਕਰਨਾ ਸਾਂ ਮੈਂ। ਪਰ ਮੈਂ ਜਦੋਂ ਦਾ ਉਹ ਪ੍ਰੋਡਕਟ ਯੂਜ਼ ਕਰਨਾ ਪਿਆ ਤੇ ਬਾਬੇ ਨਾਨਕ ਦੀ ਮਿਹਰ ਨਾਲ ਕਬੂਤਰ ਫਿੱਟ ਹੈ, ਵੈਕਸੀਨ ਨਹੀਂ ਕੀਤੀ ਹੈਗੀ ਉਹਨਾਂ ਨੂੰ ਮੈਂ ਕਿਸੇ ਤਰ੍ਹਾਂ ਦੀ ਵੀ। ਤੇ ਉਸ ਚੀਜ਼ ਦਾ ਅਗਰ ਜੇ ਭਰਾਓ ਤੁਸੀਂ ਥੋੜ੍ਹੇ ਜਿਹੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੇ ਹੱਥ ਵਿੱਚ ਫੋਨ ਹੈ, ਹੈ ਨਾ, ਜੇ ਥੋੜ੍ਹੀ ਜਿਹੀ ਨੌਲੇਜ ਰੱਖਦੇ ਹੋ ਤੇ YouTube ਦੇ ਉੱਤੇ ਖੋਲ੍ਹ ਕੇ ਦੇਖੋ, ਸਰਚ ਮਾਰਿਆ ਜੇ, ਤੇ ਤੁਹਾਨੂੰ ਪਤਾ ਲੱਗੇਗਾ ਵੀ ਉਹ ਕਬੂਤਰਬਾਜ਼ੀ ਵਿੱਚ ਕਿੱਡੀ ਮਾਇਨੇ ਰੱਖਦੀ ਆ ਉਹ ਚੀਜ਼, ਹੈ ਨਾ। ਜੇ ਆਪਾਂ ਉਹ ਚੀਜ਼ ਨੂੰ ਵਰਤਨੇ ਆ, ਕਬੂਤਰਾਂ ਅੰਦਰ ਜਿਹੜਾ ਘੁੰਮਣ ਵਾਲੀ ਬਿਮਾਰੀ ਜਿਹਨੂੰ ਰਾਣੀ ਖੇਤ ਕਹੀਦਾ, ਹੈ ਨਾ, ਇਹ ਸਿਰਫ ਤੇ ਸਿਰਫ ਬੈਕਟੀਰੀਆ ਹੁੰਦਾ, ਠੀਕ ਹੈ, ਇਹਦੇ ਜਰਮਸ ਹੁੰਦੇ ਨੇ ਬਿਮਾਰੀ ਦੇ। ਤੇ ਉਹ ਚੀਜ਼ ਅਗਰ ਵਰਤਨੇ ਆ ਤੇ ਉਹ ਇਹਨੂੰ ਪਣਪਣ ਹੀ ਨਹੀਂ ਦਿੰਦੀ, ਅੰਦਰ ਵਧਣ ਹੀ ਨਹੀਂ ਦਿੰਦੀ ਹੈਗੀ, ਹੈ ਨਾ। ਤੇ ਹੋਰ ਵੀ ਇਹਦੇ ਬਹੁਤ ਬੈਨੀਫਿਟ ਨੇ। ਸਭ ਤੋਂ ਵੱਡਾ ਤਾਂ ਇਹੀ ਹੈ ਵੀ ਕਬੂਤਰਾਂ ਦੇ ਅੰਦਰ ਤੁਹਾਡੇ ਘੁੰਮਣ ਵਾਲੀ ਬਿਮਾਰੀ ਦਾ ਚਾਂਸ ਬਹੁਤ ਘੱਟ ਜਾਂਦੇ ਆ, ਬਹੁਤ ਜ਼ਿਆਦਾ ਘੱਟ ਜਾਂਦੇ ਆ। ਜੇ ਅਗਰ ਤੁਸੀਂ ਥੋੜ੍ਹੀ ਬਹੁਤੀ ਕਬੂਤਰਾਂ ਦੀ ਕੇਅਰ ਕਰਦੇ ਹੋ, ਉਹਨਾਂ ਨੂੰ ਦੇਖ ਰੇਖ ਕਰਦੇ ਹੋ, ਤੇ ਤੁਹਾਡੇ ਖੁੱਡੇ ਅੰਦਰ ਖੁਦ ਬਿਮਾਰੀ ਨਹੀਂ ਆਏਗੀ ਅਗਰ ਤੁਸੀਂ ਬਾਹਰੋਂ ਨਹੀਂ ਲੈ ਕੇ ਆਉਂਦੇ। ਹਾਂ, ਅਗਰ ਜੇ ਤੁਸੀਂ ਮੰਨ ਲਓ ਵੀ ਬਾਹਰੋਂ ਕਬੂਤਰ ਹੀ ਕੋਈ ਇਨਫੈਕਟਡ ਕਬੂਤਰ ਲੈ ਆਓ, ਲਿਆ ਕੇ ਖੁੱਡੇ 'ਚ ਛੱਡ ਦਿਓ, ਫਿਰ ਤਾਂ ਦੇਖੋ ਨੈਚੁਰਲੀ ਜਿਹੀ ਗੱਲ ਆ ਵੀ ਬਿਮਾਰੀ ਵਧੂਗੀ। ਅਗਰ ਤੁਸੀਂ ਕਬੂਤਰ ਕੋਈ ਇਹੋ ਜਿਹਾ ਨਹੀਂ ਕਿਤੋਂ ਲੈ ਕੇ ਆਉਂਦੇ, ਕਈ ਵਾਰ ਕੀ ਹੁੰਦਾ ਵੀ ਬੰਦਾ, ਕਈ ਭਰਾਵਾਂ ਦੇ ਪ੍ਰੋਬਲਮ ਆ ਜਾਂਦੀ ਆ ਘੁੰਮਣ ਵਾਲੀ ਬਿਮਾਰੀ ਦੀ, ਰਾਣੀ ਖੇਤ ਦੀ। ਅਗਲੇ ਆਖਣਗੇ ਭਾਜੀ ਵੀ ਅਸੀਂ ਕਿਤੋਂ ਕਬੂਤਰ ਵੀ ਨਹੀਂ ਲੈ ਕੇ ਆਏ ਯਾਰ, ਸਾਲੀ ਇਹ ਬਿਮਾਰੀ ਆ ਕਿੱਥੋਂ ਗਈ?
ਵੀ ਇਹ ਬਿਮਾਰੀ ਕਿੱਥੋਂ ਆ ਗਈ, ਅਸੀਂ ਤੇ ਕਿਤੋਂ ਕਬੂਤਰ ਵੀ ਨਹੀਂ ਲੈ ਕੇ ਆਏ। ਤੇ ਜਿਹੜੀ ਆ ਪ੍ਰੋਬਲਮ ਹੈ ਨਾ, ਵਾਇਰਸ ਕੋਈ ਵੀ ਆ, ਅਗਰ ਤੁਹਾਡੇ ਇੱਕ ਵਾਰ ਤੁਹਾਡੇ ਖੁੱਡੇ ਵਿੱਚ ਆ ਗਿਆ ਤੇ ਉਹ ਬਿਮਾ- ਜਾਂਦਾ ਨਹੀਂ ਹੈਗਾ ਉਹ ਕਦੀ ਵੀ। ਉਹ ਸਿਰਫ ਤੇ ਸਿਰਫ ਇਹ ਚੀਜ਼ ਦੀ ਤਾਕ ਵਿੱਚ ਰਹਿੰਦਾ ਵੀ ਕਦੋਂ ਇਹਨਾਂ ਦੇ ਖੁੱਡੇ ਦੇ ਅੰਦਰ ਕਮਜ਼ੋਰੀ ਕਬੂਤਰਾਂ 'ਚ ਆਏ ਤੇ ਮੈਂ ਦੁਬਾਰਾ ਹੈਵੀ ਹੋਵਾਂ। ਕੋਈ ਵੀ ਤੁਹਾਡੇ ਖੁੱਡੇ ਅੰਦਰ ਪ੍ਰੋਬਲਮ ਆ ਗਈ, ਤੁਸੀਂ ਇਹ ਨਾ ਸੋਚਿਆ ਜੇ ਵੀ ਉਹ ਵਾਇਰਸ ਤੁਹਾਡਾ ਖੁੱਡੇ 'ਚੋਂ ਚਲਾ ਗਿਆ। ਉਹ ਖੁੱਡੇ 'ਚੋਂ ਕਦੀ ਵੀ ਨਹੀਂ ਜਾਂਦਾ ਹੈਗਾ, ਚਾਹੇ ਉਹ ਅੱਖਾਂ ਦਾ, ਚਾਹੇ ਉਹ ਘੁੰਮਣ ਵਾਲੀ ਬਿਮਾਰੀ ਦਾ, ਹੋਰ ਬੜੇ ਤਰ੍ਹਾਂ ਦੇ ਵਾਇਰਸ ਹੁੰਦੇ ਆ, ਸੀ ਆਰ ਡੀ ਹੁੰਦੀ ਆ, ਹੈ ਨਾ। ਤੇ ਕਈ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਹੁਣ ਰਾਣੀ ਖੇਤ ਦੀ ਆਪਾਂ ਗੱਲ ਕਰਨੇ ਪਏ ਆ, ਤੇ ਇਹੀ ਇੱਕ ਸੌ ਸੱਤ ਤਰ੍ਹਾਂ ਦੀ ਆ। ਇਹ ਵਾਇਰਸ ਆਪਣਾ ਆਪ ਇੱਕ ਸੌ ਸੱਤ ਤਰ੍ਹਾਂ 'ਚ ਪਹੁੰਚ ਗਿਆ ਡਾਕਟਰੀ ਲਾਈਨ ਵਿੱਚ। ਤੇ ਇਹੀ ਆ ਵੀ ਕਈ ਵਾਰ ਬੰਦੇ ਨੂੰ ਸਮਝ ਹੀ ਨਹੀਂ ਆਉਂਦੀ ਹੈਗੀ ਵੀ ਇਹਨਾਂ ਨੂੰ ਪ੍ਰੋਬਲਮ ਕੀ ਹੈ, ਵੀ ਨਵੀਂ ਜਿਹੀ ਚੀਜ਼ ਦੇਖਣ ਨੂੰ ਮਿਲਦੀ ਆ। ਪਰ ਮੈਂ ਜਦੋਂ ਦਾ ਇਹ ਪ੍ਰੋਡਕਟ ਵਰਤਣਾ ਪਿਆ, ਮੈਨੂੰ ਸਭ ਤੋਂ ਜਿਹੜੀ ਮੇਨ ਬਿਮਾਰੀ ਹੈ ਕਬੂਤਰਾਂ 'ਚ ਘੁੰਮਣ ਵਾਲੀ, ਉਹਦੇ ਤੋਂ ਮੈਨੂੰ ਬਹੁਤ ਮੇਰੇ ਕਬੂਤਰਾਂ ਦਾ ਬਚਾਅ ਹੈ। ਅੱਜ ਪੰਜ ਛੇ ਸਾਲ ਹੋ ਗਏ ਆ ਇਹ ਚੀਜ਼ ਨੂੰ ਵਰਤਦਿਆਂ ਨੂੰ, ਤਾਂ ਮੇਰੇ ਖਿਆਲ ਸੱਤ ਅੱਠ ਸਾਲ ਹੋ ਗਏ ਆ, ਪਰ ਵੈਕਸੀਨ ਨਾ ਕੀਤਿਆਂ ਨੂੰ ਮੈਨੂੰ ਪੰਜ ਸਾਲ ਹੋ ਚੱਲੇ ਆ, ਛੇਵਾਂ ਲੱਗ ਗਿਆ ਮੈਨੂੰ ਵੀ ਮੈਂ ਕਬੂਤਰਾਂ ਨੂੰ ਵੈਕਸੀਨ ਨਹੀਂ ਕੀਤੀ ਤੇ ਨਾ ਹੀ ਜ਼ਰੂਰਤ ਪਈ। ਪਰ ਇਹ ਆ ਵੀ ਇਹ ਬਈ ਮੈਂ ਖੁੱਡੇ 'ਚ ਚਾਹੇ ਦਾਣਾ ਮੁੱਕ ਜੇ, ਪਰ ਮੈਂ ਇਹ ਚੀਜ਼ ਨਹੀਂ ਮੁੱਕਣ ਦਿੰਦਾ, ਹਨਾ। ਇਹ ਵਰਤਦਾ ਰਹਿੰਦਾ ਵਾਂ। ਤੇ ਵਰਤਣ ਦੇ ਨਾਲ ਇਹਦਾ ਟਾਈਮ ਦਾ ਹਿਸਾਬ ਕਿਤਾਬ ਹੁੰਦਾ ਵੀ ਕਿਹੜੇ ਮੌਸਮ 'ਚ ਆਪਾਂ ਕਿੰਨੀ ਵਰਤਣੀ ਆ, ਹਨਾ, ਕਿੰਨੇ ਦਿਨਾਂ ਬਾਅਦ ਰਿਪੀਟ ਕਰਨੀ ਆ, ਇਹਦਾ ਫਰਕ ਹੁੰਦਾ। ਤੇ ਮੈਂ ਵੀ ਕਹਾਂਗਾ ਵੀ ਤੁਸੀਂ ਸਾਰੇ ਭਰਾ ਚੀਜ਼ ਨੂੰ ਵਰਤੋ, ਰਿਜ਼ਲਟ ਲਵੋ। ਇਹਦਾ ਬੈਨੀਫਿਟ ਇੱਕ ਤੇ ਰਾਣੀ ਖੇਤ, ਮੰਨ ਲਓ ਰਾਣੀ ਖੇਤ ਦੇ ਵਿੱਚ ਕੰਮ ਕਰਦਾ, ਹਨਾ, ਘੁੰਮਣ ਵਾਲੀ ਬਿਮਾਰੀ 'ਚ। ਤੇ ਦੂਜਾ ਵੀਰੋ, ਇਹ ਕਬੂਤਰਾਂ ਦੇ ਉੱਡਣ ਵਾਲੇ ਕਬੂਤਰਾਂ 'ਚ ਵੀ ਇਹ ਫਰਕ ਪਾਉਂਦਾ ਉਡਾਰ ਦੇ ਵਿੱਚ, ਹਨਾ। ਉਹ ਤੇ ਨੈਚੁਰਲੀ ਗੱਲ ਹੈ, ਅਗਰ ਜੇ ਕਬੂਤਰ ਦੇ ਅੰਦਰ ਬਿਮਾਰੀ ਨਹੀਂ ਹੈਗੀ ਕਬੂਤਰ ਉੱਡੂਗਾ। ਇਹ ਜਿਹੜੇ ਨਰ ਬੋਤਰ ਪਾਉਣ ਵਾਲੀ ਕੰਮ ਹੁੰਦਾ, ਜੋ ਪ੍ਰੋਸੈਸ ਹੁੰਦਾ, ਉਹਦੇ 'ਚ ਵੀ ਫਾਇਦਾ ਕਰਦਾ। ਇਹ ਮਦੀਨਾ ਨੂੰ ਆਂਡੇ ਰਖਾਉਣ 'ਚ ਵੀ ਫਾਇਦਾ ਕਰਦਾ, ਠੀਕ ਹੈ, ਕੁਛ ਪਰਸੈਂਟ। ਇਹ ਨਹੀਂ ਹੈਗਾ ਵੀ ਜੇ ਇਹਦੇ ਪਾਉਣ ਨਾਲ ਜਿਹਦੀਆਂ ਮਦੀਨਾ ਅੰਡੇ ਰੁਕੀਆਂ ਹੋਈਆਂ ਨੇ ਉਹ ਚੱਲ ਪੈਣਗੀਆਂ, ਨਹੀਂ। ਪਰ ਜੇ ਤੁਸੀਂ ਇਹ ਖੋਲ੍ਹ ਕੇ ਦੇਖੋਗੇ ਨਾ, YouTube ਦੇ ਉੱਤੇ ਇਹਦਾ ਸਰਚ ਮਾਰੋਗੇ ਤਾਂ ਤੁਹਾਨੂੰ ਸਭ ਕੁਛ ਇਹਦੇ ਬਾਰੇ ਪਤਾ ਲੱਗ ਜਾਏਗਾ। ਇਹ ਅੰਗਰੇਜ਼ ਲੋਕ ਵੀ ਜਿਹੜੇ ਕਬੂਤਰ ਰੱਖਦੇ ਆ, ਉਹ ਵੀ ਇਸ ਚੀਜ਼ ਨੂੰ ਵਰਤਦੇ ਆ ਤੇ ਨੈਚੁਰਲ ਚੀਜ਼ ਹੈ ਇਹ, ਕੋਈ ਦਵਾਈ ਨਹੀਂ ਹੈਗੀ, ਠੀਕ ਆ।
ਤੇ ਇਹ ਕੀ ਆ ਹੁਣ ਮੈਂ ਤੁਹਾਨੂੰ ਵਿਖਾਉਣ ਲੱਗਾ, ਤੇ ਇਸ ਚੀਜ਼ ਤੇ ਗੌਰ ਕਰਿਓ। ਮੈਂ ਬਹੁਤ ਜ਼ਿਆਦੀਆਂ ਰਿਕਾਰਡਿੰਗਾਂ ਇਹਦੇ ਬਾਰੇ ਗਰੁੱਪਾਂ ਦੇ ਵਿੱਚ ਪਾਈਆਂ ਨੇ, ਪਰ ਸ਼ਾਇਦ ਲੋਕੀ ਗੌਰ ਘੱਟ ਕਰਦੇ ਆ ਮੇਰੀ ਗੱਲ ਦੇ ਉੱਤੇ। ਪਰ ਮੈਂ ਖੁਦ ਇਹ ਵੀ ਵਰਤ ਕੇ ਇਹਦਾ ਰਿਜ਼ਲਟ ਲਿਆ ਤੇ ਐਵੇਂ ਨਹੀਂ ਇਹਦਾ ਮੈਂ ਨਾਂ ਰਾਮਬਾਣ ਰੱਖਿਆ, ਕਿਸੇ ਗੱਲ ਕਰਕੇ ਰੱਖਿਆ ਹੋਇਆ, ਠੀਕ ਹੈ। ਉਹ ਮੈਂ ਤੁਹਾਨੂੰ ਚੀਜ਼ ਦੇ ਦਰਸ਼ਨ ਕਰਾਨਾ ਵੀ ਉਹ ਕੀ ਚੀਜ਼ ਆ, ਠੀਕ ਹੈ। ਗੌਰ ਕਰਿਓ, ਬਾਕੀ ਕਿਵੇਂ ਵਰਤਣੀ ਹੈ ਕਿਵੇਂ ਨਹੀਂ ਉਹ ਫਿਰ ਅੱਗੇ ਗੱਲ ਕਰਨੇ ਆ। ਹਾਂਜੀ ਵੀਰੋ, ਆਹ ਹੈ ਜੀ ਐਪਲ ਸਾਈਡਰ ਵਿਨੇਗਰ, ਠੀਕ ਹੈ ਜੀ, ਸੇਬ ਦਾ ਸਿਰਕਾ, ਠੀਕ ਹੈ ਭਰਾਓ। ਇਹ ਹੈ ਜੀ ਸੇਬ ਦਾ ਸਿਰਕਾ, ਠੀਕ ਹੈ। ਇਸ ਇਹਦਾ ਨਾਮ ਮੈਂ ਰਾਮਬਾਣ ਰੱਖਿਆ ਹੋਇਆ ਤੇ ਐਡਾ ਨਾਮ ਦਿੱਤਾ ਤੇ ਕਿਸੇ ਗੱਲ ਕਰਕੇ ਦਿੱਤਾ ਹੋਣਾ, ਨਾਲ ਮੈਨੂੰ ਖੁਦ ਅੱਠ ਸਾਲ ਦਾ ਮੇਰਾ ਆਪਣਾ ਐਕਸਪੀਰੀਅੰਸ ਹੋ ਗਿਆ ਇਹਦੇ ਉੱਤੇ, ਠੀਕ ਹੈ। ਇਹ ਕਬੂਤਰਬਾਜ਼ੀ ਵਿੱਚ ਬਹੁਤ ਮਾਇਨੇ ਰੱਖਦਾ। ਅਗਰ ਤੁਸੀਂ ਇਹ ਵਰਤਦੇ ਹੋ ਤੇ ਦੂਜੀਆਂ ਦਵਾਈਆਂ ਤੋਂ ਕਾਫੀ ਹੱਦ ਤੱਕ ਬਚੇ ਰਹੋਗੇ। ਹੁਣ ਗੱਲ ਕਰਨੇ ਇਹਦੇ ਵਰਤਣ ਦਾ ਤਰੀਕਾ ਵੀ ਆਪਾਂ ਇਹਨੂੰ ਕਿਵੇਂ ਯੂਜ਼ ਕਰ ਸਕਦੇ ਹਾਂ। ਇਹ ਵੀਰੋ ਇੱਕ ਲੀਟਰ ਦੇ ਵਿੱਚ ਤੁਸੀਂ ਚਾਰ ਤੋਂ ਪੰਜ ਐਮ ਐਲ ਪਾ ਸਕਦੇ ਹੋ, ਚਾਰ ਐਮ ਐਲ ਪਾ ਦਿਓ, ਪੰਜ ਪਾ ਦਿਓ, ਠੀਕ ਹੈ। ਤੇ ਇਹਦਾ ਵਰਤਣ ਦਾ ਮੌਸਮ ਦੇ ਹਿਸਾਬ ਨਾਲ ਹੈ। ਅਗਰ ਮੰਨ ਲਓ ਆਹ ਦਿਨ ਚੱਲਦੇ ਪਏ ਆ, ਤੁਸੀਂ ਜਨਵਰੀ ਤੋਂ ਲਾਓ, ਜਨਵਰੀ ਤੇ ਫਰਵਰੀ ਦੇ ਮਹੀਨੇ ਵਿੱਚ ਤੁਸੀਂ ਇੱਕ ਹਫ਼ਤੇ 'ਚ ਇੱਕ ਵਾਰ ਯੂਜ਼ ਕਰਨਾ, ਇੱਕ ਹਫ਼ਤੇ ਵਿੱਚ ਇੱਕ ਵਾਰ, ਠੀਕ ਆ। ਅਗਾਂਹ ਜਦੋਂ ਮਾਰਚ ਦਾ ਮਹੀਨਾ ਆ ਗਿਆ ਹੈ ਨਾ, ਥੋੜ੍ਹਾ ਮੌਸਮ ਖੁੱਲ੍ਹ ਗਿਆ, ਮਾਰਚ ਤੇ ਅਪ੍ਰੈਲ ਦੇ ਮਹੀਨੇ 'ਚ ਤੁਸੀਂ ਦਸ ਦਿਨਾਂ 'ਚ ਇੱਕ ਵਾਰ ਯੂਜ਼ ਕਰਨਾ, ਠੀਕ ਹੈ। ਫਿਰ ਅੱਗਾ ਜਦੋਂ ਬਿਲਕੁਲ ਹੀ ਮਈ, ਅਪ੍ਰੈਲ ਅੱਧ, ਮਈ ਤੇ ਜੂਨ, ਜਦੋਂ ਤੱਕ ਬਰਸਾਤਾਂ ਨਹੀਂ ਸ਼ੁਰੂ ਹੁੰਦੀਆਂ, ਮੌਸਮ ਖੁੱਲ੍ਹਾ, ਤੁਸੀਂ ਪੰਦਰਾਂ ਦਿਨ 'ਚ ਇੱਕ ਵਾਰ ਵਰਤਣਾ, ਠੀਕ ਹੈ। ਫਿਰ ਆ ਜਾਂਦੀ ਹੈ ਬਰਸਾਤਾਂ ਦਾ ਮੌਸਮ। ਜਿੰਨੇ ਦਿਨ ਬਰਸਾਤਾਂ ਦਾ ਮੌਸਮ ਚੱਲਦਾ, ਸਾਉਣ ਦਾ ਮੌਸਮ ਹੋ ਗਿਆ, ਜਿਵੇਂ ਯਾਨੀ ਕਿ ਤੁਸੀਂ ਲਾ ਲਓ ਜੂਨ ਦੀ ਵੀਹ ਤਰੀਕ ਤੋਂ ਲਾ ਲਓ, ਜੂਨ ਦੀ ਵੀਹ, ਜੁਲਾਈ, ਅਗਸਤ ਦੀ ਵੀਹ ਤਰੀਕ ਤੱਕ ਦੋ ਮਹੀਨੇ ਲਾ ਲਓ ਤੁਸੀਂ, ਫਿਰ ਤੁਸੀਂ ਹਫ਼ਤੇ 'ਚ ਇੱਕ ਵਾਰ ਯੂਜ਼ ਕਰਨਾ, ਠੀਕ ਆ। ਫਿਰ ਜਦੋਂ ਮੌਸਮ ਬਰਸਾਤਾਂ ਦਾ ਬੰਦ ਹੋ ਗਿਆ, ਮੌਸਮ ਖੁੱਲ੍ਹਾ ਜਿਹਾ ਆ ਗਿਆ, ਤੁਸੀਂ ਇਹਨੂੰ ਪੰਦਰਾਂ ਦਿਨ 'ਚ ਜਾਂ ਹਫ਼ਤੇ ਵਿੱਚ ਦਸੰਬਰ ਮਹੀਨੇ ਤੱਕ, ਨਵੰਬਰ ਮਹੀਨੇ ਤੱਕ ਇਹਨੂੰ ਤੁਸੀਂ ਇੰਨਾ ਵਰਤ ਸਕਦੇ ਹੋ। ਜਿਵੇਂ ਜਿਵੇਂ ਠੰਡ ਵਧੀ ਜਾਏਗੀ, ਜੇ ਤੁਸੀਂ ਪੰਦਰਾਂ ਦਿਨ 'ਚ ਮੰਨ ਲਓ ਜੁਲਾਈ ਤੋਂ ਬਾਅਦ ਅਗਸਤ ਆ ਗਿਆ ਹੈ ਨਾ, ਅਗਸਤ, ਸਤੰਬਰ ਅਤੇ ਅਕਤੂਬਰ ਅਤੇ ਨਵੰਬਰ, ਇਹ ਚਾਰ ਮਹੀਨਿਆਂ 'ਚ ਦੋ ਮਹੀਨੇ ਤੁਸੀਂ ਸ਼ੁਰੂਆਤ ਵਾਲੇ ਅਗਸਤ ਅਤੇ ਸਤੰਬਰ ਵਿੱਚ ਤੁਸੀਂ ਪੰਦਰਾਂ ਦਿਨ 'ਚ ਇੱਕ ਵਾਰ, ਠੀਕ ਹੈ। ਅਕਤੂਬਰ ਅੱਧ ਤੱਕ, ਅਕਤੂਬਰ ਤੋਂ ਬਾਅਦ ਨਵੰਬਰ ਦਾ ਮਹੀਨਾ ਤੁਸੀਂ ਦਸ ਦਿਨਾਂ 'ਚ ਇੱਕ ਵਾਰ। ਫਿਰ ਆ ਗਿਆ ਮਹੀਨਾ ਦਸੰਬਰ ਦਾ, ਦਸੰਬਰ, ਜਨਵਰੀ ਤੇ ਫਰਵਰੀ, ਇਹ ਹਫਤੇ 'ਚ ਇੱਕ ਵਾਰ। ਇਹ ਤੁਸੀਂ ਰੈਗੂਲਰ ਯੂਜ਼ ਕਰੋ। ਜੇ ਤੁਹਾਡੇ ਖੁੱਡੇ ਦੇ ਅੰਦਰ ਬਿਮਾਰੀ ਆ ਗਈ ਘੁੰਮਣ ਵਾਲੀ, ਤੇ ਮੈਂ ਤੁਹਾਡਾ ਦੇਣਦਾਰ ਹਾਂ। ਸ਼ਰਤ ਇਹ ਆ ਤੁਸੀਂ ਬਾਹਰੋਂ ਬਿਮਾਰੀ ਨਹੀਂ ਲੈ ਕੇ ਆਓਗੇ। ਇਹ ਨਹੀਂ ਵੀ ਤੁਸੀਂ ਕਿਸੇ ਦੇ ਖੁੱਡੇ 'ਚੋਂ ਕੋਈ ਕਬੂਤਰ ਚੁੱਕ ਕੇ ਲਿਆਂਦਾ, ਲਿਆ ਕੇ ਸਿੱਧੇ ਆਪਣੇ ਖੁੱਡੇ 'ਚ ਛੱਡ ਲਿਆ ਤੇ ਫਿਰ ਆਖ ਦਿੱਤਾ ਬਈ ਬਿਮਾਰੀ ਆ ਗਈ ਆ। ਵੇਖੋ ਆਏਗੀ। ਮੈਂ ਵੀ ਕਬੂਤਰਾਂ ਦਾ ਲੈਣ ਦੇਣ ਕਰਨਾ, ਇਹ ਨਹੀਂ ਹੈਗਾ ਵੀ ਮੈਂ ਕਬੂਤਰਾਂ ਦਾ ਲੈਣ ਦੇਣ ਨਹੀਂ ਕਰਦਾ, ਕਰਨਾ ਵਾ। ਮੈਂ ਕੱਲ੍ਹ ਵੀ ਹੱਲੇ ਲੈ ਕੇ ਆਇਆ, ਕਿਸੇ ਭਰਾ ਕੋਲ ਗਿਆ ਸਾਂ, ਉਹਦੇ ਕੋਲ ਦੋ ਤਿੰਨ ਜਾਨਵਰ ਚੱਕ ਕੇ ਲਿਆਇਆ। ਪਰ ਮੇਰਾ ਆਪਣਾ ਸਿਸਟਮ ਹੁੰਦਾ ਵੀ ਮੈਂ ਕਬੂਤਰ ਲਿਆ ਕੇ ਪੈਰ ਪੂਰ ਧੋ ਕੇ, ਮੂੰਹ ਚੰਗੀ ਚੰਗੀ ਤਰ੍ਹਾਂ ਕਬੂਤਰ ਦਾ ਧੋ ਕੇ ਮੈਂ ਉਹਨੂੰ ਅਲੱਗ ਖੁੱਡੇ 'ਚ ਛੱਡਣਾ। ਹਫਤਾ ਦਸ ਦਿਨ ਉਹ ਅਲੱਗ ਖੁੱਡੇ 'ਚ ਰਹੇਗਾ। ਜੇ ਉਹਦੇ 'ਚ ਕੋਈ ਪ੍ਰੋਬਲਮ ਹੋਈ ਤੇ ਉੱਥੇ ਹੀ ਤੁਹਾਨੂੰ ਹਫਤੇ ਦਸ ਦਿਨ ਦੇ ਅੰਦਰ ਉਹਦੇ 'ਚ ਕੋਈ ਨਾ ਕੋਈ ਸਿੰਪਟਮ ਮਿਲ ਜਾਣਗੇ, ਠੀਕ ਹੈ। ਅਗਰ ਹਫਤਾ ਦਸ ਦਿਨ ਉਹ ਕਬੂਤਰ ਸੈੱਟ ਹੈ, ਜਿੱਦਣ ਤੁਸੀਂ ਉਹਨੂੰ ਆਪਣੇ ਖੁੱਡੇ ਦੇ ਵਿੱਚ ਕਬੂਤਰਾਂ ਨਾਲ ਛੱਡਣਾ, ਤੁਸੀਂ ਪੋਟਾਸ਼ੀਅਮ ਹੁੰਦੀ ਜਿਹਨੂੰ ਲਾਲ ਦਵਾਈ ਕਹਿੰਦੇ ਆ, ਹੈ ਨਾ, ਉਹ ਹੋ ਗਈ ਜਾਂ ਡੈਟੋਲ ਹੋ ਗਈ, ਹੈ ਨਾ, ਉਹਦਾ ਥੋੜ੍ਹਾ ਜਿਹਾ ਪਾਣੀ 'ਚ ਪਾ ਕੇ ਉਹਨੂੰ ਘੋਲ ਲਓ। ਘੋਲ ਕੇ ਕਬੂਤਰ ਨੂੰ ਚੰਗੀ ਤਰ੍ਹਾਂ ਵਿੱਚ ਖੰਗਾਲ ਕੇ, ਜਿਵੇਂ ਨਵਾ ਕੇ ਕਬੂਤਰ ਦੇ ਪਰਾਂ ਪੂਰਾਂ ਨੂੰ ਲੱਗ ਜੇ ਡੈਟੋਲ ਜਾਂ ਲਾਲ ਦਵਾਈ, ਹਲਕੀ ਜਿਹੀ ਪਾਣੀ ਹੈ, ਨਾਮ ਮਾਤਰ ਦੀ ਲਾਲ ਦਵਾਈ, ਕਿਤੇ ਰੰਗ ਚਾੜ੍ਹ ਦਿਓ ਕਬੂਤਰ 'ਤੇ ਪੋਟਾਸ਼ੀਅਮ ਦੀ। ਅੱਵਲ ਤੇ ਡੈਟੋਲ ਸਭ ਤੋਂ ਬੈਸਟ ਹੈ। ਕਬੂਤਰ ਦਾ ਮੂੰਹ ਬਾਹਰ ਰੱਖ ਕੇ ਉਹਨੂੰ ਚੰਗੀ ਤਰ੍ਹਾਂ ਵਿੱਚ ਖੰਗਾਲ ਕੇ ਤੇ ਕਬੂਤਰ ਨੂੰ ਧੁੱਪੇ ਛੱਡੋ। ਜਦੋਂ ਕਬੂਤਰ ਤੁਹਾਡਾ ਸੁੱਕ ਜੇ ਤੇ ਉਹਨੂੰ ਤੁਸੀਂ ਆਪਣੇ ਖੁੱਡੇ 'ਚ ਛੱਡੋ। ਇੰਝ ਕਬੂਤਰਾਂ ਦਾ ਤੁਸੀਂ ਲੈਣ ਦੇਣ ਕਰਿਆ ਕਰੋ, ਠੀਕ ਹੈ। ਜ਼ਿਆਦਾ ਨਾ ਕਰੋ ਤੇ ਵਧੀਆ ਗੱਲ ਆ, ਜੇ ਕਰਨਾ ਪੈਂਦਾ, ਕਿਉਂਕਿ ਹਰ ਇੱਕ ਕਰਦਾ ਬੰਦਾ, ਕਬੂਤਰ ਦੇਣੇ ਵੀ ਪੈਂਦੇ ਆ, ਲੈਣੇ ਵੀ ਪੈਂਦੇ ਆ। ਪਰ ਇਹ ਜ਼ਰੂਰ ਰੂਟੀਨ ਰੱਖੋ ਵੀ ਕਿਸੇ ਕੋਲ ਅਗਰ ਕਬੂਤਰ ਆਪਾਂ ਵਾਪਸ ਲੈ ਕੇ ਆਏ ਆ ਜਾਂ ਕਿਸੇ ਕੋਲੋਂ ਉਂਝ ਲਿਆਂਦਾ, ਤੇ ਉਹਨੂੰ ਤੁਸੀਂ ਹਫਤਾ ਦਸ ਦਿਨ ਅਲੱਗ ਖੁੱਡੇ 'ਚ ਰੱਖਣਾ, ਆਪਣੇ ਕਬੂਤਰਾਂ 'ਚ ਨਹੀਂ ਮਿਲਾਉਣਾ ਹੈਗਾ, ਠੀਕ ਹੈ। ਅਗਰ ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਦਾ ਗੌਰ ਕਰ ਲਓਗੇ ਨਾ, ਤੇ ਛੇਤੀ ਕੀਤੇ ਖੁੱਡੇ ਦੇ ਅੰਦਰ ਬਿਮਾਰੀ ਨਹੀਂ ਆਉਂਦੀ। ਬੇਗੌਰੀ 'ਚ ਹੀ ਬਿਮਾਰੀ ਆਉਂਦੀ ਹੈ ਖੁੱਡਿਆਂ 'ਚ, ਠੀਕ ਹੈ ਨਾ। ਤੇ ਅਗਰ ਇਹ ਚੀਜ਼ ਵਰਤਦੇ ਹੋ ਤੇ ਸ਼ਰਤ ਤੇ ਆਪਣੀ ਇਹੀ ਹੈ ਵੀ ਤੁਸੀਂ ਵੈਕਸੀਨ ਨਹੀਂ ਕਰੋਗੇ ਅਗਰ ਕਰਦੇ ਹੋ। ਅਗਰ ਨਹੀਂ ਕਰਦੇ ਤੇ ਤੁਹਾਨੂੰ ਕਦੀ ਜ਼ਰੂਰਤ ਵੀ ਨਹੀਂ ਪਏਗੀ, ਠੀਕ ਹੈ। ਇਹ ਲਵੋ, ਆਮ ਜਨਰਲ ਸਟੋਰ ਤੋਂ ਮਿਲ ਜਾਂਦਾ, ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ, ਠੀਕ ਹੈ। ਸਭ ਤੋਂ ਬੈਸਟ ਤੇ ਹੁੰਦਾ ਹੈ ਬਰਜ ਕੰਪਨੀ ਹੈ, ਉਹਦਾ ਹੁੰਦਾ, ਪਰ ਉਹ ਮਹਿੰਗਾ ਬਹੁਤ ਹੈ, ਠੀਕ ਹੈ। ਤੇ ਤੁਸੀਂ ਉਂਝ ਚੰਗੇ ਵਧੀਆ ਜਨਰਲ ਸਟੋਰ ਤੋਂ ਕਹਿ ਕੇ ਵੀ ਔਰਗੈਨਿਕ ਸਾਨੂੰ ਮਿਲ ਜੇ ਪਿਓਰ ਸੇਬ ਦਾ ਸਿਰਕਾ, ਤੇ ਵਰਤੋ, ਫਾਇਦਾ ਲਵੋ।
ਖੁਦ ਇੱਕ ਹੋਰ ਮੈਂ ਗੱਲ ਜ਼ਰੂਰ ਕਹਿ ਦਿਆਂ ਭਰਾਵਾਂ ਨੂੰ, ਬਈ ਇਹ ਕੋਈ ਮੈਂ ਤੁਹਾਨੂੰ ਜਾਦੂ ਨਹੀਂ ਦੱਸਦਾ ਹੈਗਾ। ਤੁਸੀਂ ਇੱਕ ਅੱਧੀ ਵਾਰ ਚੀਜ਼ ਵਰਤ ਕੇ ਆਖੋ ਵੀ ਸਾਡੇ ਕਬੂਤਰਾਂ 'ਚ ਪਤਾ ਨਹੀਂ ਕੀ ਫਰਕ ਪਾਏਗੀ, ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ, ਠੀਕ ਆ। ਇਹ ਚੀਜ਼ਾਂ ਇਹੋ ਜਿਹੀਆਂ ਨੇ, ਇਹ ਹੌਲੀ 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 ਹੌਲੀ, ਕਿਉਂਕਿ ਇਹ ਹਰਬਲ ਚੀਜ਼ਾਂ ਨੇ, ਕੋਈ ਮੈਂ ਪੁੜੀ ਤੇ ਤੁਹਾਨੂੰ ਦਿੱਤੀ ਨਹੀਂ ਹੈਗੀ ਵੀ ਜਾ ਕੇ ਪਾਣੀ 'ਚ ਘੋਲੋਗੇ ਤੇ ਜਾਦੂ ਹੋ ਜਾਏਗਾ, ਇੱਦਾਂ ਦੀ ਕੋਈ ਗੱਲ ਨਹੀਂ। ਇਹ ਚੀਜ਼ਾਂ ਵਰਤੋ, ਆਉਣ ਵਾਲੇ ਟਾਈਮ ਵਿੱਚ ਅਗਰ ਤੁਸੀਂ ਰੂਟੀਨ 'ਚ ਇਹਨਾਂ ਨੂੰ ਵਰਤਦੇ ਹੋ, ਆਉਣ ਵਾਲੇ ਟਾਈਮ 'ਚ ਤੁਸੀਂ ਖੁਦ ਲੋਕਾਂ ਨੂੰ ਸੁਜੈਸਟ ਕਰੋਗੇ ਵੀ ਆਹ ਚੀਜ਼ਾਂ ਵਰਤੋ ਬਈ, ਬਹੁਤ ਫਾਇਦਾ ਇਹਨਾਂ ਦਾ, ਠੀਕ ਹੈ, ਦਵਾਈਆਂ ਤੋਂ ਬਚਿਆ ਰਹਿੰਦਾ ਬੰਦਾ। ਅੱਛਾ, ਇੱਕ ਚੀਜ਼ ਹੋਰ, ਅਗਰ ਆਹ ਆਪਾਂ ਕਬੂਤਰਾਂ ਨੂੰ ਵਰਤਨੇ ਆ, ਮੈਂ ਉੱਡਣ ਵਾਲੇ ਕਬੂਤਰਾਂ ਨੂੰ ਵੀ ਵਿੱਚ ਕੋਰਸ ਕਰਾ ਦਿੰਦਾ ਇਹਦਾ, ਪੋਟਾ ਸਾਫ਼ ਕਰਦੀ ਆ ਕਬੂਤਰਾਂ ਦਾ, ਠੀਕ ਆ। ਅੱਛਾ, ਅਗਰ ਇਹ ਵਰਤਨੇ ਆ ਨੋਰਮਲੀ ਕਦੀ ਕਦਾਰ, ਇਹ ਨਹੀਂ ਮੈਂ ਤੁਸੀਂ ਆਖਾਂ ਵੀ ਤੁਸੀਂ ਇਹ ਦੇ ਕੇ ਕਰੋ, ਨੋਰਮਲੀ ਕਦੀ ਕਦਾਰ ਇਹ ਕਬੂਤਰਾਂ ਦੇ ਜੇ ਅਗਰ ਇਹ ਪਾਇਆ ਹੁੰਦਾ ਨਾ ਜਿਸ ਦਿਨ ਪਾਣੀ, ਤੇ ਮੈਨੂੰ ਕਿਸੇ ਦੀ ਬਿੱਠ ਦੇ ਵਿੱਚ ਕੀੜੇ ਵੀ ਲੱਭ ਜਾਂਦੇ ਆ ਕੱਢੇ ਹੋਏ, ਵੀ ਇਹ ਹਲਕੇ ਫੁਲਕੇ ਕੀੜੇ ਵੀ ਕੱਢੀ ਜਾਂਦੀ ਆ। ਹੁਣ ਮੈਂ ਇੱਕ ਕੀੜਿਆਂ ਦੀ ਗੱਲ ਆ ਗਈ ਭਰਾਓ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਹਲਦੀ ਦਾ ਪਾਣੀ ਵਰਤ ਲਿਆ, ਆਹ ਵਰਤ ਲਿਆ, ਠੀਕ ਆ, ਗਰਮ ਪਾਣੀ ਯੂਜ਼ ਕਰ ਲਿਆ, ਅਜਵਾਇਣ ਵਾਲਾ ਪਾਣੀ ਯੂਜ਼ ਕਰ ਲਿਆ, ਜਾਂ ਮੈਂ ਜਿਹੜੀ ਮਿੱਟੀ ਬਣਾਉਂਦਾ ਉਹ ਹੋ ਗਈ, ਇਹ ਚੀਜ਼ਾਂ ਪਾਉਂਦਾ ਤੇ ਮੇਰੇ ਕਬੂਤਰ ਡਿਵਰਮਿੰਗ ਕਰਨਾ ਵਾ ਮੈਂ ਰੂਟੀਨ 'ਚ ਕਰਨਾ ਜਿਵੇਂ ਕਰਨੀ ਚਾਹੀਦੀ ਆ, ਪਰ ਮੇਰੇ ਕਬੂਤਰ ਕੀੜੇ ਨਹੀਂ ਕੱਢਦੇ ਲੋਕਾਂ ਤਰ੍ਹਾਂ ਵੀ ਇੰਨੇ ਢੇਰ ਦਾ ਢੇਰ ਲਾਇਆ ਹੋਇਆ, ਨਾ, ਉਹਨਾਂ ਦੇ ਹੁੰਦੇ ਹੀ ਨਹੀਂ। ਬਾਹਰੋਂ ਕੋਈ ਕਬੂਤਰ ਲਿਆਵਾਂਗਾ, ਉਹਦੇ ਕਰਾਂਗਾ, ਉਹ ਢੇਰ ਜ਼ਰੂਰ ਲਾਏਗਾ। ਮੇਰੇ ਖੁਦ ਦੇ ਕਬੂਤਰ ਕਦੀ ਕੀੜੇ ਨਹੀਂ ਕੱਢਦੇ ਹੈਗੇ, ਕਿਉਂਕਿ ਕੀੜੇ ਮੈਂ ਉਹਨਾਂ ਦੇ ਹੋਣ ਹੀ ਨਹੀਂ ਦਿੰਦਾ। ਮੈਂ ਦਾਣੇ 'ਚ ਤਾਰਾ ਮੀਰਾ ਪਾਉਂਦਾ, ਤਾਰਾ ਮੀਰਾ 'ਚ ਕੜਤਨ ਹੁੰਦੀ ਆ, ਕਬੂਤਰਾਂ ਦੇ ਕੀੜੇ ਕੱਢਦਾ। ਅਜਵੈਣ, ਚਾਰੇ ਅਜਵੈਨਾਂ ਦਾ ਲੋਕੀ ਡਿਵਰਮਿੰਗ ਵਾਸਤੇ ਵੀ ਵਰਤਦੇ ਆ। ਆਹ ਸੇਬ ਦਾ ਸਿਰਕਾ ਕੱਢਦਾ। ਪਿੱਲੀ ਇੱਟ, ਅਗਰ ਤੁਸੀਂ ਰੂਟੀਨ 'ਚ ਪਿੱਲੀ ਇੱਟ ਵੀ ਪਾਉਂਦੇ ਹੋ, ਉਹ ਵੀ ਅੰਦਰੋਂ ਦੀ ਕੀੜੇ ਸਫਾਈ ਕਰਦੀ ਆ ਅੰਤਾਂ ਦੀ, ਉਹ ਇੱਟ ਦੇ ਨਾਲ ਕੀੜੇ ਵੀ ਬਾਹਰ ਹੁੰਦੇ ਆ ਅੰਤਾਂ 'ਚੋਂ ਨਿਕਲ ਕੇ, ਠੀਕ ਹੈ ਨਾ। ਇਹ ਚੀਜ਼ਾਂ ਦਾ ਛੋਟਾ ਛੋਟਾ ਫਾਇਦਾ, ਪਰ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਤੁਸੀਂ ਹੋਪ ਕਰਦੇ ਵੀ ਕੋਈ ਇਹੋ ਜਿਹੀ ਚੀਜ਼ ਸਾਨੂੰ ਦੱਸੀ ਜਾਏ, ਅਸੀਂ ਵਰਤੀਏ ਤੇ ਇੰਝ ਲੱਗੇ ਉਹ ਜਾਦੂ ਹੋ ਗਿਆ, ਇੱਦਾਂ ਦਾ ਕੁਛ ਨਹੀਂ ਹੁੰਦਾ। ਉਹ ਜਿਹੜਾ ਜਾਦੂ ਹੁੰਦਾ ਫਿਰ ਹੁੰਦਾ ਇੱਕ ਅੱਧੇ ਦਿਨ ਵਾਸਤੇ ਹੀ ਹੈ, ਠੀਕ ਹੈ ਨਾ। ਦਵਾਈਆਂ ਹੈਗੀਆਂ, ਹੁਣ ਆਪਾਂ ਪੋਲਟਰੀ ਦੀਆਂ ਦਵਾਈਆਂ ਯੂਜ਼ ਕਰਨੇ ਆ, ਜਿਨ੍ਹਾਂ ਦੀ ਆਪਾਂ ਨੂੰ ਨੌਲੇਜ ਆ, ਉਹ ਜਾਦੂ ਕਰਦੀਆਂ ਨੇ, ਪਰ ਉਹਨਾਂ ਸਾਈਡ ਇਫੈਕਟ ਵੀ ਹੁੰਦੇ ਆ ਨਾਲ ਦੀ ਨਾਲ। ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਜਿਹਨੂੰ ਤੁਸੀਂ ਰੋਜ਼ ਵੀ ਯੂਜ਼ ਕਰੋਗੇ, ਸਿਰਫ ਤੇ ਸਿਰਫ ਇਹਦਾ ਪਤਾ ਕੀ ਸਾਈਡ ਇਫੈਕਟ ਹੋਏਗਾ? ਤੁਹਾਡੇ ਕਬੂਤਰਾਂ 'ਚ ਚਰਬੀ ਨਹੀਂ ਬਣਨ ਦੇਗਾ ਇਹ।
ਆਹ ਸਾਈਡ ਇਫੈਕਟ ਹੋਏਗਾ ਚਰਬੀ ਖੋਰ ਦਾ, ਸਲਿਮ ਰਹਿਣਗੇ ਕਬੂਤਰ, ਠੀਕ ਆ। ਹੋਰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਮੈਨੂੰ ਤੇ ਇੰਨੇ ਸਾਲਾਂ 'ਚ ਨਹੀਂ ਲੱਭਾ। ਜੇ ਤੁਹਾਨੂੰ ਕਿਸੇ ਨੂੰ ਪਤਾ ਹੋਇਆ ਕਮੈਂਟ 'ਚ ਜ਼ਰੂਰ ਦੱਸਿਆ ਜੇ ਵੀ ਬਾਈ ਆਪਾਂ ਅਸੀਂ ਵਰਤਨੇ ਆ ਸੇ ਸਾਨੂੰ ਆਹ ਇਹਦਾ ਆਹ ਨੁਕਸਾਨ ਇਹਦਾ ਸਾਈਡ ਇਫੈਕਟ ਦਾ ਪਤਾ ਲੱਗਾ, ਮੇਰੀ ਵੀ ਨੌਲੇਜ 'ਚ ਇਜ਼ਾਫਾ ਹੋਏਗਾ, ਠੀਕ ਹੈ। ਕੋਈ ਮੈਂ ਐਡਾ ਮਾਹਿਰ ਨਹੀਂ ਹੈਗਾ ਜਾਂ ਮੈਂ ਕੋਈ ਇਹਦੀਆਂ ਕਿਤਾਬਾਂ ਜਾਂ ਇਹਦਾ ਕੋਰਸ ਜਾਂ ਇਹਦੀ ਪੜ੍ਹਾਈ ਨਹੀਂ ਕੀਤੀ ਹੈਗੀ, ਤਜਰਬੇ ਹੀ ਆ ਤੁਹਾਡੇ ਵਰਗੇ ਭਰਾਵਾਂ ਤੋਂ ਸਿੱਖੇ ਆ ਤੇ ਅੱਗੇ ਤੁਹਾਨੂੰ ਸ਼ੇਅਰ ਕਰਨੇ ਪਏ ਆ ਵੀ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗੇ, ਠੀਕ ਹੈ ਨਾ। ਜੇ ਕੋਈ ਤੁਹਾਨੂੰ ਕਿਸੇ ਭਰਾ ਨੂੰ ਸਾਈਡ ਇਫੈਕਟ ਹੋਇਆ ਤੇ ਜ਼ਰੂਰ ਦੱਸਿਆ ਜੇ, ਕਮੈਂਟ ਕਰਿਆ ਜੇ। ਬਾਕੀ ਬਈ ਭਰਾਓ ਨਵਾਂ ਚੈਨਲ ਆ, ਇਹਨੂੰ ਸਪੋਰਟ ਕਰੋ। ਆਉਣ ਵਾਲੇ ਟਾਈਮ ਵਿੱਚ ਮੇਰਾ ਆਪਣਾ ਜਿਹੜਾ ਤਜਰਬਾ ਕਬੂਤਰ ਫਿੱਟ ਰੱਖਣ ਦਾ, ਕਬੂਤਰਬਾਜੀ ਦਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗਾ। ਮੈਂ ਹੁਣ ਇਹ ਇਦੋਂ ਪਹਿਲਾਂ ਵੀਡੀਓ ਸਗੋਂ ਖੁੱਡਿਆਂ ਦੀਆਂ ਪਾਣੀ ਸੀ, ਪਰ ਮੌਸਮ ਨਹੀਂ ਸਾਫ਼ ਹੋ ਰਿਹਾ, ਥੋੜ੍ਹੀ ਜਿਹੀ ਧੁੱਪ ਧੱਪ ਜਿੱਦਣ ਨਿਕਲੇਗੀ ਖੁੱਡਿਆਂ ਬਾਰੇ ਇੱਕ ਲੰਬੇ ਵਿਸਤਾਰ ਨਾਲ ਆਪਾਂ ਗੱਲ ਕਰਾਂਗੇ ਤੇ ਤੁਹਾਨੂੰ ਉਹਦੇ ਵਿੱਚ ਮੇਰਾ ਮੰਨਣਾ ਵੀ ਕੋਈ ਨਾ ਕੋਈ ਤੁਹਾਡੀ ਨੌਲੇਜ 'ਚ ਇਜ਼ਾਫਾ ਜ਼ਰੂਰ ਕਰੇਗੀ ਉਹ ਵੀਡੀਓ ਵੀ, ਤੇ ਉਹਨੂੰ ਵੀ ਆਉਣ ਵਾਲੇ ਟਾਈਮ 'ਚ ਤੁਹਾਡੇ ਕੋਲ ਆਏਗੀ, ਜ਼ਰੂਰ ਦੇਖਿਆ ਜੇ। ਆਹ ਵੀਡੀਓ ਵੀ ਦੇਖਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ ਭਰਾਓ। ਜੇ ਮੈਂ ਤੁਹਾਡੇ ਲਈ ਥੋੜ੍ਹੀ ਜਿਹੀ ਮਿਹਨਤ ਕਰਨਾ ਤੇ ਤੁਸੀਂ ਮੇਰੇ ਲਈ ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢਿਆ ਕਰੋ, ਇਹਨੂੰ ਸ਼ੇਅਰ ਕਰਿਆ ਕਰੋ, ਠੀਕ ਹੈ। ਸਪੋਰਟ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਅਗਰ ਮੰਨਦੇ ਹੋ ਵੀ ਮੈਂ ਤੁਹਾਡੀ ਕਿਸੇ ਤਰ੍ਹਾਂ ਦੀ ਕੋਈ ਹੈਲਪ ਕਰ ਸਕਦਾ ਤੇ ਤੁਸੀਂ ਵੀ ਮੇਰੀ ਹੈਲਪ ਕਰੋ, ਸਬਸਕ੍ਰਾਈਬ ਕਰੋ ਉਹਨੂੰ, ਬੈਲ ਆਈਕਨ ਦਾ ਬਟਨ ਦੱਬੋ ਤਾਂ ਕਿ ਜੇ ਹੋਰ ਕੋਈ ਮੈਂ ਵੀਡੀਓ ਪਾਵਾਂ ਤੇ ਤੁਹਾਡੇ ਤੱਕ ਜ਼ਰੂਰ ਪਹੁੰਚੇ। ਮੈਂ ਇਦੋਂ ਪਹਿਲਾਂ ਜਿਹੜੀ ਵੀਡੀਓ ਨਹੀਂ ਸਨ ਪਾਉਂਦਾ ਹੈਗਾ, ਮੈਂ ਪਾਉਂਦਾ ਸਾਂ ਰਿਕਾਰਡਿੰਗਾਂ ਗਰੁੱਪਾਂ ਦੇ ਵਿੱਚ, ਬਹੁਤ ਭਰਾ ਜਾਣਦੇ ਹੋਣਗੇ। ਜਿਵੇਂ ਜਿਵੇਂ ਚੈਨਲ ਗਰੋ ਕਰੇਗਾ ਉਹ ਭਰਾ ਵੀ ਜੁੜਨਗੇ। ਉਹ ਜ਼ਰੂਰ ਦੱਸਿਆ ਜੇ ਬਈ ਤੁਸੀਂ ਕਿਹੜੇ ਭਰਾ ਨੇ ਮੇਰੇ ਤੋਂ ਕਿਸੇ ਟਾਈਮ ਕੋਈ ਮਦਦ ਮੈਂ ਕਿਸੇ ਦੀ ਕੀਤੀ ਹੋਏ ਜਾਂ ਮੇਰੀ ਦਵਾਈਆਂ ਦੱਸਣ ਨਾਲ ਕਿਸੇ ਦਾ ਹੈਲਪ ਹੋਈ ਹੋਏ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਜੇ ਮੈਨੂੰ ਕੋਈ ਜਾਣਦਾ ਹੈ ਨਾ। ਤੇ ਬਾਕੀ ਅਗਲੀ ਵੀਡੀਓ ਜੋ ਵੀ ਹੋਏਗੀ ਜਲਦ ਤੁਹਾਡੇ ਅੱਗੇ ਲਿਆਈ ਜਾਏਗੀ। ਤੇ ਇਸ ਚੀਜ਼ ਨੂੰ ਵਰਤੋ, ਰਿਜ਼ਲਟ ਲਓ। ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਭਰਾਓ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।